ਥਾਪੀਆਂ ਵੀ ਚੱਲਣਗੀਆਂ ਤੇ ਤੂੰ ਰੂੜੀਆਂ ਤੋਂ ਭੱਜਦਾ ਤੈਨੂੰ ਦਿਖਾਵਾਂਗੇ। ਜਿਹੜਾ ਕਹਿੰਦਾ ਚੰਡੀਗੜ੍ਹ 'ਚ ਨਹੀਂ ਵੜਨ ਦਿੰਦਾ, ਤੁਹਾਡੇ ਕਿਸੇ ਵੀ ਐਮਐਲਏ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਯਾਦ ਰੱਖਿਓ ਸਾਡੀ ਗੱਲ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਅੱਜ ਐਮਐਲਏ ਦੇ ਘਰਾਂ 'ਚ ਅਸੀਂ ਇਹੀ ਕਹਿਣ ਆਏ ਆ ਕਿ ਤੁਸੀਂ ਸਾਡੇ ਕੋਲ ਵੋਟਾਂ ਲੈਣ ਆਏ ਸੀ, ਤੁਸੀਂ ਕਿਹਾ ਸੀ ਸਾਨੂੰ ਵੋਟਾਂ ਪਾ ਦਿਓ, ਤੁਹਾਡੇ ਸਾਰੇ ਕੰਮ ਅਸੀਂ ਕਰਾਂਗੇ, ਅਸੀਂ ਬਦਲਾਅ ਲਿਆਵਾਂਗੇ। ਤੁਸੀਂ ਬਦਲਾਅ ਨਹੀਂ, ਤੁਸੀਂ ਬਦਲਾ ਲੈ ਰਹੇ ਹੋ ਦਿੱਲੀ 'ਚ ਹਾਰ ਦਾ ਪੰਜਾਬ ਦੇ ਲੋਕਾਂ ਤੋਂ। ਤੇ ਪੰਜਾਬ ਦੇ ਅਣਖੀ ਤੇ ਬਹਾਦਰ ਲੋਕ, ਜਿਨ੍ਹਾਂ ਨੇ ਸਿਕੰਦਰ ਡੱਕਿਆ ਸੀ, ਜਿਨ੍ਹਾਂ ਅਹਿਮਦ ਸ਼ਾਹ ਅਬਦਾਲੀ ਵਰਗੇ ਰਗੜੇ ਸੀ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਨੱਕ 'ਚ ਦਮ ਕੀਤਾ ਸੀ, ਤੇ ਅੰਗਰੇਜ਼ਾਂ ਦੀ ਔਲਾਦ ਬਣੇ ਤੁਸੀਂ ਜਿਹੜੇ 92 93 ਐਮਐਲਏ, ਜਿਹੜੇ ਲੋਕਾਂ ਦੀ ਗੱਲ ਨਹੀਂ ਸੁਣ ਰਹੇ, ਤੁਹਾਡੇ ਨੱਕ 'ਚ ਹੁਣ ਦਮ ਕਰ ਦਿਆਂਗੇ। ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਹੁਣ ਮੈਦਾਨ 'ਚ ਨੇ। ਕੇਂਦਰ ਨਾਲ ਅਸੀਂ ਲੜਾਈ ਲੜਨੀ ਆ, ਲੜਦੇ ਰਹਾਂਗੇ, ਪਰ ਪਹਿਲਾਂ ਤੁਹਾਨੂੰ ਸਬਕ ਸਿਖਾ ਕੇ ਤੇ ਇਸ ਸੂਬੇ ਦੇ ਹੰਕਾਰੀ ਮੁੱਖ ਮੰਤਰੀ ਨੂੰ ਨੱਕ ਰਗੜਦਾ ਵਿਖਾਵਾਂਗੇ ਤੁਹਾਨੂੰ ਅਗਲੇ ਦਿਨਾਂ 'ਚ। ਇਹ ਗੱਲ ਯਾਦ ਰੱਖਿਓ। ਤੇ ਤੁਹਾਨੂੰ ਸਾਰਿਆਂ ਨੂੰ ਸੱਦਾ ਹੈ, ਪੰਜਾਬ ਦੇ ਬਹਾਦਰ ਲੋਕੋ, ਅੱਜ ਤੋਂ ਜਾ ਕੇ ਪਿੰਡਾਂ ਦੀਆਂ ਸੱਥਾਂ 'ਚ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿਓ। ਆਪਾਂ ਜਿੰਨਾ ਚਿਰ ਇਹ 18 ਦੀਆਂ 18 ਮੰਗਾਂ ਮਨਵਾ ਨਹੀਂ ਲੈਂਦੇ, ਆਪਾਂ ਹੁਣ ਇਹਨਾਂ ਦੇ ਪੈਰਾਂ ਥੱਲੇ ਅੱਗ ਮਚਾ ਕੇ ਰੱਖਾਂਗੇ। ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਕੇ ਗਏ ਆ ਕਿ ਸਾਡੇ ਜਿਹੜੇ ਕਿਸਾਨ ਆ, ਕਿਉਂਕਿ ਇੱਕ ਤਾਂ ਖੇਤੀ ਖਰੜਾ ਰੱਦ ਹੋ ਗਿਆ ਸੀ, ਦੂਸਰਾ ਜਿਹੜੀ ਭਗਵੰਤ ਮਾਨ ਨੇ ਮੀਟਿੰਗ ਦਿੱਤੀ ਸੀ, ਉਹਦੇ 'ਚ ਬਹੁਤ ਸਾਰੇ ਲੋਕਾਂ ਨੂੰ ਇਹ ਲੱਗ ਰਿਹਾ ਸੀ ਕਿ ਜਿਹੜੀਆਂ ਮੰਗਾਂ ਤੇ ਸਹਿਮਤੀ ਬਣ ਜਾਊਗੀ, ਇਸ ਕਰਕੇ ਆਪਣੀ ਪੂਰੀ ਤਿਆਰੀ ਨਹੀਂ ਸੀਗੀ। ਸੋ ਹੁਣ ਆਪਾਂ ਪੂਰੀ ਤਿਆਰੀ ਨਾਲ ਜੇ ਕੋਈ ਅਗਲਾ ਸੰਘਰਸ਼ ਵਿੱਢਣਾ, ਉਹ ਪੂਰੀ ਤਿਆਰੀ ਨਾਲ ਜਿਹੜੀ ਇਹਨਾਂ ਪੁਲਿਸ ਦੀ ਤੇ ਸਰਕਾਰ ਦੀ ਦਹਿਸ਼ਤ ਤੋੜਨੀ ਹੈ। ਤੇ ਚਾਹ ਆਪਣੇ ਕੋਲੇ ਤਿਆਰ ਹੋ ਗਈ ਆ ਬਾਈ, ਜਿਹਨਾਂ ਨੂੰ ਨਹੀਂ ਮਿਲੀ ਉਹੀ ਚਾਹ ਦੁਬਾਰਾ ਪੀ ਲੈਣ, ਤੇ ਸਾਰਿਆਂ ਨੇ ਚਾਹ ਜਿਨ੍ਹਾਂ ਨੂੰ ਨਹੀਂ ਮਿਲੀ ਇੱਕ ਇੱਕ ਵਾਰੀ ਉਹ ਜ਼ਰੂਰ ਪੀ ਲੈਣ, ਦੂਜੇ ਨਾ ਉੱਠਣਾ। ਹੁਣ ਮੈਂ ਬੇਨਤੀ ਕਰੂੰਗਾ ਬਿੰਦਰ ਸਿੰਘ ਜੀ ਗੋਲੇਵਾਲਾ, ਸੂਬਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ, ਉਹ ਆਉਣ ਤੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ। ਤੇ ਚਾਹ ਜਿਹੜੀ ਉੱਥੇ ਹੀ ਮਿਲ ਜੂਗੀ ਬਾਈ, ਕਿਸੇ ਨੇ ਆਉਣਾ ਨਹੀਂ, ਜਿਹੜੇ ਰਹਿੰਦੇ ਉੱਥੇ ਮਗਰ ਨਹੀਂ ਪਹੁੰਚੀ ਸਾਨੂੰ ਪਤਾ ਹੈ, ਉੱਥੇ ਹੀ ਪਿਆ ਦਿਆਂਗੇ।
ਸੰਯੁਕਤ ਮੋਰਚਾ ਪੰਜਾਬ ਵੱਲੋਂ ਦਿੱਤੇ ਅੱਜ ਪੰਜਾਬ ਪੱਧਰੀ ਪ੍ਰੋਗਰਾਮ ਵਿੱਚ ਪਹੁੰਚੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਵੱਖ-ਵੱਖ ਜਥੇਬੰਦੀਆਂ, ਸਾਡੇ ਪੰਜਾਬ ਦੇ ਆਗੂ ਸਾਹਿਬਾਨ, ਜ਼ਿਲ੍ਹਿਆਂ ਦੇ ਪ੍ਰਧਾਨ, ਬਲਾਕਾਂ ਦੇ ਪ੍ਰਧਾਨ, ਇਕਾਈਆਂ ਵਾਲੇ ਵੀਰ ਔਰ ਸਭ ਤੋਂ ਵੱਧ ਧੰਨਵਾਦ ਪ੍ਰੈਸ ਵਾਲੇ ਵੀਰਾਂ ਦਾ, ਜਿਹਦੇ ਜ਼ਰੀਏ ਫਰੀਦਕੋਟ ਦਾ ਅੱਜ ਦਾ ਪ੍ਰੋਗਰਾਮ ਪੰਜਾਬ ਨਹੀਂ ਸਾਰੀ ਦੁਨੀਆ ਦੇ ਵਿੱਚ ਦੇਖਿਆ ਜਾਣਾ ਹੈ। ਸਾਰੇ ਭਗਵੰਤ ਮਾਨ ਦੇ ਨਾਲ, ਇੱਕ ਬਹੁਤ ਵੱਡੇ ਅਦਾਰੇ ਦੇ ਨਾਲ, ਬਹੁਤ ਵੱਡੀ ਸੰਸਥਾ ਦੇ ਨਾਲ, ਜੋ ਪੰਜਾਬ ਨਹੀਂ ਇੱਕ ਦੇਸ਼ ਪੱਧਰੀ ਸੰਸਥਾ ਹੈ, ਉਹਦੇ ਨਾਲ ਇਸ ਤਰ੍ਹਾਂ ਦਾ ਬਿਹੇਵ ਕਰਨਾ, ਇਸ ਤਰ੍ਹਾਂ ਭੱਜਣਾ ਜੋ ਆਮ ਆਦਮੀ ਪੰਚਾਇਤ ਦੇ ਵਿੱਚੋਂ ਨਹੀਂ ਭੱਜਦਾ, ਜਿਸ ਤਰ੍ਹਾਂ ਮੁੱਖ ਮੰਤਰੀ ਦਾ ਮੀਟਿੰਗ ਦੇ ਵਿੱਚੋਂ ਭੱਜਿਆ।
ਬਜ਼ੁਰਗ ਆਗੂ ਸਾਹਿਬਾਨ ਮੀਟਿੰਗ ਦੇ ਵਿੱਚ ਬੈਠੇ ਸਨ। ਗੱਲ ਕੋਈ ਖਾਸ ਨਹੀਂ, ਧਰਨੇ ਤੋਂ ਹੀ ਗੱਲ ਚੱਲੀ ਸੀ ਕਿ ਤੁਸੀਂ ਧਰਨਾ ਕੈਂਸਲ ਕਰ ਦਿਓ। ਉਗਰਾਹਾਂ ਸਾਹਿਬ ਕਹਿ ਰਹੇ ਸੀ ਕਿ ਧਰਨਾ ਤਾਂ ਅਸੀਂ ਰੱਖੀਏ ਨਾ, ਜੇ ਤੁਸੀਂ ਮੀਟਿੰਗ ਪਹਿਲਾਂ ਰੱਖ ਲਓ। ਤਾਂ ਬਸ ਕਹਿੰਦਾ ਮੈਂ ਸਰਕਾਰ ਡਰਦੀ ਹੈ, ਮੈਂ ਡਰ ਕੇ ਥੋੜੀ ਧਰਨਾ ਰੱਖਿਆ, ਇਹ ਮੀਟਿੰਗ ਤਾਂ ਡਰ ਕੇ ਥੋੜੀ ਰੱਖੀ ਹੈ। ਬਸ ਇਸੇ ਤੇ ਭੱਜ ਗਿਆ। ਔਰ ਜਿਹੜਾ ਜਾਣ ਤੋਂ ਬਾਅਦ ਚਲੇ ਜਾਣਾ ਇੱਕ ਥੋੜੀ ਗੱਲ ਹੈ ਵੀ ਚਲਾ ਗਿਆ ਮੀਟਿੰਗ ਚੋਂ, ਜਾਂਦਾ ਚੈਲੰਜ ਕਰ ਗਿਆ। ਕਹਿੰਦਾ ਦੇ ਕਰ ਲੋ ਜੋ ਕੁਝ ਕਰਨਾ, ਦੇਖ ਲਓ ਜੋ ਕੁਝ ਮੈਂ ਦੇਖ ਲਓ। ਵੱਡਾ ਚੈਲੰਜ, ਐਸਕੇਐਮ ਨੂੰ ਇੱਕ ਵੱਡਾ ਚੈਲੰਜ ਕਰ ਦੇਣਾ ਹੈ। ਇੱਕ ਸਾਲ ਤੋਂ ਬਾਅਦ ਉਹਨੂੰ ਵੀ ਮਜਬੂਰ ਕਰਤਾ ਸੀ ਆਪਣੇ ਕਾਲੇ ਕਾਨੂੰਨ ਰੱਦ ਕਰਨ ਵਾਸਤੇ। ਸੋਚ ਲੈਂਦਾ ਕਿ ਜਿਹੜਾ ਐਸਕੇਐਮ ਔਰ ਐਸਕੇਐਮ ਦਾ ਵੱਡਾ ਹਿੱਸਾ, ਉਹ ਵੱਡਾ ਸੰਘਰਸ਼ ਸ਼ੁਰੂ ਕਿੱਥੋਂ ਹੋਇਆ? ਪੰਜਾਬ ਤੋਂ। ਤੇ ਫਿਰ ਪੰਜਾਬ ਦੇ ਐਸਕੇਐਮ ਨੂੰ ਚੈਲੰਜ ਕਰ ਦੇਣਾ, ਤਾਂ ਫਿਰ ਜਬੀ ਬਾਣ ਲਾਗੋ ਤਬੀ ਰੋਸ ਜਾਗੋ। ਤਾਂ ਫਿਰ ਵੱਡਾ ਖਲਾ, ਵੱਡਾ ਗੁੱਸਾ ਐਸਕੇਐਮ ਦੀਆਂ ਜਥੇਬੰਦੀਆਂ ਵਿੱਚ, ਲੋਕਾਂ ਵਿੱਚ, ਕਿਸਾਨਾਂ ਵਿੱਚ, ਮਜ਼ਦੂਰਾਂ ਵਿੱਚ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਵੱਡੀ ਮਾੜੀ ਗੱਲ, ਚਲਾ ਗਿਆ ਮੀਟਿੰਗ ਚੋਂ, ਠੀਕ ਹੈ, ਨਾਲ ਦੀ ਨਾਲ ਡੀਜੀਪੀ ਨਾਲ ਸੀ, ਜਾ ਕੇ ਮੀਟਿੰਗ ਕਰਕੇ ਉਦੋਂ ਹੀ ਹੁਕਮ ਜਾਰੀ ਕਰਤੇ ਕਿ ਘਰੇ ਜਾਣ ਤੋਂ ਪਹਿਲਾਂ ਹੀ ਇਹਨਾਂ ਲੀਡਰਾਂ ਨੂੰ ਗ੍ਰਿਫਤਾਰ ਕਰ ਲਓ। ਘਰੇ ਅਸੀਂ ਆਏ ਸੀ, ਮੈਂ 11:30 ਮੈਂ ਆਇਆ, ਆਉਂਦਿਆਂ ਨੂੰ ਫੋਰਸ ਬਾਹਰ ਅੱਗੇ ਖੜੀ ਸੀ। ਨਾਲ ਦੀ ਨਾਲ ਸਾਡੇ ਸੋ ਲੀਡਰ ਹੈ, ਕੋਈ ਜੇਲ੍ਹਾਂ 'ਚ ਭੇਜੇ, ਕੁਝ ਥਾਣਾ 'ਚ ਰੱਖੇ, ਘਰਾਂ 'ਚ ਡਿਟੇਨ ਕੀਤੇ। ਔਰ 5 ਤਰੀਕ ਨੂੰ ਜੋ ਹਾਲ ਕੀਤਾ, ਜਿਹੜਾ ਕਹਿੰਦਾ ਸੀ ਸੜਕਾਂ ਰੋਕਦੇ ਆ ਕਿਸਾਨ, ਲੀਹਾਂ ਰੋਕਦੇ ਆ ਕਿਸਾਨ, ਸਾਡਾ ਤਾਂ ਕੋਈ ਪ੍ਰੋਗਰਾਮ ਹੀ ਲੀਹਾਂ ਸੜਕਾਂ ਰੋਕਣ ਦਾ ਨਹੀਂ ਸੀ ਉਸ ਦਿਨ। ਸਾਡਾ ਪ੍ਰੋਗਰਾਮ ਤਾਂ ਸੀ 34 ਸੈਕਟਰ ਮੰਗ ਰਹੇ ਸੀ ਅਸੀਂ ਤਾਂ ਵੀ 34 ਸੈਕਟਰ ਸਾਨੂੰ ਦੇ ਦਿਓ, ਵੱਡਾ ਗਰਾਊਂਡ ਆ, ਉੱਥੇ ਬੈਠ ਕੇ ਅਸੀਂ ਗੱਲਬਾਤ ਕਰਾਂਗੇ। ਤਾਂ ਸਾਡਾ ਤਾਂ ਕੋਈ ਰੋਕਣ ਦਾ ਮਤਲਬ ਨਹੀਂ ਸੀ, ਇਹਦਾ ਇੱਕ ਪਲਾਨ ਸੀ, ਜਿਸ ਤਰ੍ਹਾਂ ਕਹਿ ਰਹੇ ਬੀਜੇਪੀ ਨਾਲ ਬਣਿਆ ਹੋਇਆ ਇੱਕ ਪਲਾਨ ਸੀ। ਮੈਂ ਮੀਟਿੰਗ 'ਚੋਂ ਜਾਣਾ ਕਿਵੇਂ ਹੈ, ਚੈਲੰਜ ਕਿਵੇਂ ਕਰਨਾ ਹੈ, ਤਾਂ ਫਿਰ ਜਲਦੀ ਮੀਟਿੰਗਾਂ ਦੀ ਵੀ ਹੋ ਗਈ। ਬਾਅਦ 'ਚ ਫਿਰ ਸੱਦਾ ਵੀ ਦੇਣ ਲੱਗ ਪਏ, ਸਰਕਾਰ ਵੱਲੋਂ ਸੱਦੇ ਵੀ ਆਉਣ ਲੱਗ ਪਏ ਕਿ ਮੀਟਿੰਗ ਦੁਬਾਰਾ ਕਰ ਲਓ, ਪਰ ਕਰਨਗੇ ਮਿਨਿਸਟਰ। ਤਾਂ ਪਿੱਛੇ ਅਸੀਂ ਕੱਲ ਗੱਲ ਕੀਤੀ, ਮੀਟਿੰਗ ਕੀਤੀ ਜ਼ੂਮ ਤੇ, ਵੀ ਜੇ ਮੀਟਿੰਗ ਕਰਨੀ ਹੈ ਅਸੀਂ ਕਰ ਲਵਾਂਗੇ, ਪਰ 10 ਤਰੀਕ ਟਪਾ ਕੇ ਹੀ ਕਰਾਂਗੇ, ਕਿਉਂਕਿ ਤੁਹਾਡਾ ਪ੍ਰੋਗਰਾਮ ਸਾਡੇ ਨਾਲ ਮੀਟਿੰਗ ਕਰਦਾ ਨਹੀਂ। 9 ਤਰੀਕ ਦੀ ਮੀਟਿੰਗ ਦੇ ਰਹੇ ਸੀ, ਕੱਲ ਦੀ ਮੀਟਿੰਗ। ਤੁਹਾਡਾ ਇੱਕੋ ਹੀ ਮਤਲਬ ਹੈ ਕਿ ਅੱਜ ਦਾ ਜੋ 10 ਦਾ ਪ੍ਰੋਗਰਾਮ ਹੈਗਾ ਇਹਦੇ ਵਿੱਚ ਢਿੱਲਮਸ ਕੀਤੀ ਜਾਵੇ, ਕਿਉਂਕਿ ਲੋਕ ਦੁਵਿਧਾ 'ਚ ਪੈ ਜਾਂਦੇ ਹੈ ਕਿ ਜੇ ਸਰਕਾਰ ਦੁਬਾਰਾ ਮੀਟਿੰਗ ਕਰ ਰਹੀ ਹੈ ਤਾਂ ਮਤਲਬ ਹੈ ਵੀ 10 ਤਰੀਕ ਦਾ ਪ੍ਰੋਗਰਾਮ ਢਿੱਲਾ ਹੋ ਜਾਂਦਾ ਹੈ। ਸੋ ਜੇ ਕਰਾਂਗੇ ਵੀ ਮੀਟਿੰਗ ਤਾਂ ਜਿੱਥੋਂ ਮੀਟਿੰਗ ਖਤਮ ਹੋਈ ਸੀ, ਜਿੰਨਾ ਮੰਗਾਂ ਤੋਂ 8 ਕੁ ਮੰਗਾਂ ਸਾਡੀਆਂ ਉਹਦੇ ਨਾਲ ਡਿਸਕਸ ਹੋਈਆਂ ਸੀ ਸਰਕਾਰ ਦੇ ਨਾਲ, ਭਗਵੰਤ ਮਾਨ ਦੇ ਨਾਲ, ਮਿਨਿਸਟਰਾਂ ਦੇ ਨਾਲ, ਉੱਥੋਂ ਸ਼ੁਰੂ ਕਰਾਂਗੇ ਔਰ ਸੀਐਮ ਵਿੱਚ ਬੈਠੂਗਾ ਮੀਟਿੰਗ ਦੇ ਵਿੱਚ, ਸਾਡੀ ਮੀਟਿੰਗ ਫੇਰ ਹੋਵੇਗੀ। ਔਰ ਵੱਡਾ ਚੈਲੰਜ ਹੋਰ ਵੀ ਕੀਤਾ, ਜੋ ਗੱਲ ਕਰਦਾ ਹੈ ਕਿ ਮੰਗਾਂ ਤਾਂ ਸੈਂਟਰ ਨਾਲ ਸੰਬੰਧਿਤ ਹੈ। ਮੈਂ ਗੱਲ ਕੀ ਕਰਾਂ, ਪੰਜਾਬ ਦੇ ਨਾਲ ਤਾਂ ਸੰਬੰਧਿਤ ਮੰਗਾਂ ਹੀ ਨਹੀਂ ਹੈ। ਤਾਂ ਸਾਡੀ ਮੀਟਿੰਗ ਦੇ ਵਿੱਚ ਫੈਸਲਾ ਅਸੀਂ ਕੀਤਾ ਸੀ ਔਰ ਪ੍ਰੈਸ ਦੇ ਵਿੱਚ ਵੀ ਤੁਸੀਂ ਸੁਣਿਆ ਕਿ 15 ਤਰੀਕ ਦੀ ਮੀਟਿੰਗ ਹੈ ਚੰਡੀਗੜ੍ਹ ਸਾਡੀ ਸੰਯੁਕਤ ਮੋਰਚੇ ਦੀ, ਔਰ ਉਹਨੂੰ ਚੈਲੰਜ ਕੀਤਾ ਹੈ ਕਿ ਸਾਡੇ ਨਾਲ ਡਿਬੇਟ ਕਰ ਲਾ ਉਹਨਾਂ ਮੰਗਾਂ ਤੇ ਕਿ ਸਾਡੀਆਂ ਜੋ 18 ਮੰਗਾਂ ਹੈ, ਉਹ ਸਾਡੀਆਂ ਪੰਜਾਬ ਦੀਆਂ ਮੰਗਾਂ ਹੈ ਜਾਂ ਸਾਡੀਆਂ ਸੈਂਟਰ ਨਾਲ ਸੰਬੰਧਿਤ ਮੰਗਾਂ ਹੈ। ਆ ਜਾ, ਸਾਡੇ ਪੰਜ ਲੀਡਰ, ਸਾਰੇ ਨਹੀਂ ਬੋਲਾਂਗੇ ਅਸੀਂ, ਸਾਡੇ ਲੀਡਰ ਬੈਠਣਗੇ, ਪੰਜ ਲੀਡਰ ਅਸੀਂ ਚੁਣਾਂਗੇ ਜਿਹੜੇ ਤੇਰੇ ਨਾਲ ਡਿਬੇਟ ਕਰਨਗੇ ਕਿ ਮੰਗਾਂ ਜੋ ਹੈ ਪੰਜਾਬ ਦੀਆਂ ਜਾਂ ਸੈਂਟਰ ਦੀਆਂ। ਦੇਖਦੇ ਹਾਂ, ਹੁਣ ਹਾਲੇ ਤੱਕ ਤਾਂ ਸੁਨੇਹਾ ਨਹੀਂ ਆਇਆ ਭਗਵੰਤ ਮਾਨ ਦਾ, ਪਰ ਜੋ ਝੂਠਾ ਬੰਦਾ ਹੈ ਉਹ ਕਿਵੇਂ ਇਹ ਗੱਲ ਕਰ ਸਕਦਾ ਹੈ, ਉਹ ਕਿਵੇਂ ਡਿਬੇਟ ਕਰ ਸਕਦਾ ਹੈ? ਕਿਉਂਕਿ ਸਾਡੀ ਇੱਕ ਇੱਕ ਮੰਗ ਜੋ ਹੈਗੀ ਹੈ ਉਹ ਪੰਜਾਬ ਦੇ ਨਾਲ ਸੰਬੰਧਿਤ ਮੰਗ ਹੈ, ਇੱਕ ਇੱਕ ਮੰਗ। ਅਸੀਂ ਸਭ ਤੋਂ ਪਹਿਲੀ ਮੰਗ, ਵੱਡੀ ਗੱਲ ਜਿਹੜੀ ਹੈਗੀ ਹੈ ਕਿ ਜਥੇਬੰਦੀਆਂ ਕਦੇ ਧੰਨਵਾਦ ਨਹੀਂ ਕਰਦੀਆਂ। ਅਸੀਂ ਸਭ ਤੋਂ ਪਹਿਲੀ ਮੰਗ ਦੇ ਵਿੱਚ ਸਰਕਾਰ ਦਾ ਧੰਨਵਾਦ ਲਿਖਤੀ ਰੂਪ ਵਿੱਚ ਕੀਤਾ ਹੈ ਕਿ ਜਦੋਂ ਡਰਾਫਟ ਜੋ ਤੁਸੀਂ ਵਿਧਾਨ ਸਭਾ 'ਚ ਪਾਸ ਕੀਤਾ ਡਰਾਫਟ, ਉਹਨੂੰ ਰੱਦ ਕੀਤਾ ਹੈ, ਸੈਂਟਰ ਵੱਲੋਂ ਭੇਜੇ ਡਰਾਫਟ ਨੂੰ, ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਸਭ ਤੋਂ ਪਹਿਲੀ ਮੰਗ ਸ਼ੁਰੂ ਹੀ ਇੱਥੋਂ ਹੋਈ। ਉਹ ਲਿਖਿਆ ਸਭ ਤੋਂ ਪਹਿਲਾਂ ਧੰਨਵਾਦੀ ਗੱਲ ਅਸੀਂ ਜਿਹੜੀ ਹੈਗੀ ਹੈ ਉਹ ਸਰਕਾਰ ਦੀ ਕੀਤੀ ਔਰ ਨਾਲ ਬੇਨਤੀ ਕੀਤੀ ਸੀ ਕਿ ਉਹ ਡਰਾਫਟ ਨੂੰ ਜੋ ਡਰਾਫਟ ਕਰੋ ਸੈਂਟਰ ਨੂੰ, ਉਹਦੇ ਵਿੱਚ ਮੰਗ ਕਰੋ, ਇੱਕ ਐਪਲੀਕੇਸ਼ਨ ਲਾਓ ਕਿ ਕੌਮੀ ਪੱਧਰ ਤੇ ਵੀ ਇਹ ਖਰੜਾ ਜਿਹੜਾ ਹੈਗਾ ਉਹ ਰੱਦ ਕੀਤਾ ਜਾਵੇ। ਇਹ ਪੰਜਾਬ ਨਾਲ ਸੰਬੰਧਿਤ ਗੱਲ ਨਹੀਂ ਹੈ, ਕਹਿੰਦਾ ਪੰਜਾਬ ਨਾਲ ਸੰਬੰਧਿਤ ਗੱਲ ਨਹੀਂ ਹੈਗੀ। ਆ ਆਬਾਦਕਾਰਾਂ ਦਾ ਮਸਲਾ ਬਹੁਤ ਵੱਡਾ ਹੈ। ਬਹੁਤ ਸਾਰੇ ਭਰਾ ਜਿਹੜੇ 5-5, 4-4 ਕਿੱਲੇ, 2-2, 3-3 ਪੀੜ੍ਹੀ ਲੰਮੇ ਸਮੇਂ ਤੋਂ ਗਰੀਬ ਬੰਦਾ ਕੋਈ ਘਰ ਪਾ ਕੇ ਬੈਠਾ ਹੈ, ਜਿਹਦਾ ਖੋਹਿਆ ਜਾ ਰਿਹਾ ਹੈ। ਅਸੀਂ ਕਿਹਾ ਨਾ ਕਰੋ ਇਸ ਤਰ੍ਹਾਂ, ਉਹਨਾਂ ਦੇ ਨਾਂ ਪੱਕੇ ਕਰ ਦਿਓ ਜਿਹੜੇ ਤਿੰਨ ਤਿੰਨ ਪੀੜ੍ਹੀਆਂ ਤੋਂ ਉਸੇ ਆਸਰੇ ਹੀ ਆਪਣੀ ਜ਼ਿੰਦਗੀ ਟਪਾ ਰਹੇ ਹੈ, ਉਹਨਾਂ ਨੂੰ ਪੱਕੀਆਂ ਕਰ ਦਿਓ ਜ਼ਮੀਨਾਂ, ਤਾਂ ਜੋ ਕਰਜ਼ਾ ਲੈ ਸਕਣ, ਉਹ ਤੇ ਕੋਈ ਲਿਮਟ ਬਣਾ ਸਕਣ, ਉਹਦਾ ਜੋ ਮੁਆਵਜ਼ਾ ਵਗੈਰਾ ਉਹਨਾਂ ਨੂੰ ਆ ਸਕੇ। ਯਾਰ, ਪੰਜਾਬ ਨਾਲ ਸੰਬੰਧਿਤ ਮੰਗ ਨਹੀਂ ਹੈ? ਆ ਨਵੀਂ ਖੇਤੀ ਨੀਤੀ ਜਿਹੜੀ ਆ ਲਾਗੂ ਕਰ ਦਿਓ ਜੋ ਤੁਸੀਂ ਪੰਜਾਬ ਨੇ ਕਰਨੀ ਹੈ, ਜੋ ਪੰਜਾਬ ਨਾਲ ਸੰਬੰਧਿਤ ਹੈ, ਪੰਜਾਬ ਦੇ ਵਾਤਾਵਰਨ ਮੁਤਾਬਕ ਜਿਹੜੀ ਹੈਗੀ ਹੈ ਨਵੀਂ ਨੀਤੀ ਜਿਹੜੀ ਹੈਗੀ ਹੈ, ਤੁਸੀਂ ਇਹ ਲਾਗੂ ਕਰ ਦਿਓ। ਕਿ ਇਹ ਪੰਜਾਬ ਦੀ ਮੰਗ ਨਹੀਂ ਹੈ? ਕਰਜ਼ਾ ਮਾਫੀ ਦੀ ਮੰਗ ਜਿਹੜੀ ਹੈਗੀ ਹੈ ਕਿ ਅਸੀਂ ਲੰਮੇ ਸਮੇਂ ਤੋਂ ਸਾਡੀ ਇਹ ਮੰਗ ਹੈ ਕਿ ਸਾਡੀ ਜੋ ਕਰਜ਼ਾ ਸਾਡੇ ਸਿਰ ਚੜ੍ਹਿਆ ਹੈਗਾ, ਇਹ ਕਿਸਾਨ ਦੀਆਂ ਗਲਤੀਆਂ ਕਰਕੇ ਨਹੀਂ ਚੜ੍ਹਿਆ, ਇਹ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਘੱਟ ਭਾਅ ਮਿੱਥ ਕੇ ਸਾਡਾ ਜੋ ਕਰਜ਼ਾ ਸਾਡੇ ਸਿਰ ਤੇ ਚੜ੍ਹਿਆ, ਇਹ ਸਰਕਾਰਾਂ ਕਰਕੇ ਚੜ੍ਹਿਆ। ਇਸ ਕਰਕੇ ਪੰਜਾਬ ਸਰਕਾਰ ਪੰਜਾਬ ਔਰ ਸੈਂਟਰ ਨਾਲ ਮਿਲ ਕੇ ਵਿਚਾਰ ਬਣਾ ਕੇ ਕੋਈ ਕਾਨੂੰਨ ਬਣਾ ਕੇ ਸਾਡਾ ਜਿਹੜਾ ਕਰਜ਼ਾ ਹੈ ਉਹ ਮਾਫ ਕੀਤਾ ਜਾਵੇ। ਇਹ ਸਰਕਾਰ ਸੇ ਜਿਹੜੀ ਮੰਗ ਹੈ ਇਹ ਸਾਡੀ ਪੰਜਾਬ ਦੀ ਨਹੀਂ ਆ। ਸਰਕਾਰੀ ਸਹਿਕਾਰੀ ਅਦਾਰਿਆਂ ਦੀ ਗੱਲ ਪਹਿਲਾਂ ਰਿਸ਼ਪਾਲ ਸਿੰਘ ਕਰ ਰਿਹਾ ਸੀ। ਬੁਰਾ ਹਾਲ ਹੈ, ਜੋ ਕਿ ਮਿਲਕ ਫੈਡ ਹੈ, ਜੋ ਕਿ ਮਾਰਕ ਫੈਡ ਹੈ, ਜੋ ਵੀ ਸਹਿਕਾਰੀ ਅਦਾਰੇ ਸਾਰੇ ਘਾਟੇ ਦੇ, ਸਾਰੀ ਸਰਕਾਰ ਦੇ ਜੋ ਅਧਿਕਾਰੀ ਹੈ ਉਹ ਖਾ ਗਏ। ਆ ਹਿੱਸੇਦਾਰੀਆਂ ਜੋ ਮੈਂਬਰ ਬਣਨੇ ਆ ਸੁਸਾਇਟੀਆਂ ਦੇ ਵਿੱਚ, ਇਹ ਬੰਦ ਕੀਤੇ। ਪਿਛਲੀ ਮੀਟਿੰਗ 'ਚ ਮੰਨਿਆ ਸੀ ਮੁੱਖ ਮੰਤਰੀ ਕਿ ਮੈਂ ਨੋਟੀਫਿਕੇਸ਼ਨ ਜਾਰੀ ਕਰ ਦੇਣਾ, ਨਵੀਂ ਮੈਂਬਰਸ਼ਿਪ ਕਿਸੇ ਨੇ ਕਰਨੀ, ਨਵਾਂ ਮੈਂਬਰ ਬਣਨਾ ਤਾਂ ਸ਼ੁਰੂ ਕਰ ਦਿੰਦੇ ਆ। ਉਹ ਸਾਡੀ ਮੰਗ ਸੀ ਇਸ ਵਾਰ ਕਿ ਇਹ ਪੰਜਾਬ ਦੀ ਨਹੀਂ, ਇਹ ਸੈਂਟਰ ਨੇ ਕਰਨਾ ਕਿ ਮੈਂਬਰ ਬਣਾਉਣੇ ਸਾਡੇ ਸੁਸਾਇਟੀਆਂ ਦੇ, ਇਹ ਪੰਜਾਬ ਸਰਕਾਰ ਨੇ ਨਹੀਂ ਬਣਾਉਣੇ। ਔਰ ਇਹਦੇ ਨਾਲ ਨਾਲ ਜੋ ਕਣਕ ਦੀ ਖਰੀਦ ਬਾਰੇ ਅਸੀਂ ਗੱਲ ਕੀਤੀ ਹੈ ਕਿ ਸਾਡੇ ਨਾਲ ਇਸ ਕਣਕ ਦੇ ਸੀਜ਼ਨ ਦੇ ਵਿੱਚ ਵੀ ਝੋਨੇ ਵਾਲਾ ਕੰਮ ਤਾਂ ਨਹੀਂ ਹੋਣਾ। ਜਿਸ ਤਰ੍ਹਾਂ ਝੋਨਾ ਸਾਡਾ ਰੁਲਿਆ, ਕਿ ਕਣਕ ਦਾ ਪ੍ਰਬੰਧ ਹੋ ਗਿਆ ਰੱਖਣ ਦਾ, ਖਰੀਦਣ ਦਾ ਸਾਰਾ? ਤੁਹਾਡੇ ਸਟੋਰ ਵਿਹਲੇ ਆ ਤੁਹਾਡੇ, ਜੋ ਜਿੱਥੇ ਤੁਸੀਂ ਰੱਖਣੀ ਹੈ ਕਣਕ, ਉਹ ਠੀਕ ਆ ਸਾਰਾ ਕੁਝ? ਔਰ ਨਾਲ ਹੀ ਮੰਗ ਕੀਤੀ ਹੈ ਕਿ ਪਿਛਲੇ ਝੋਨੇ 'ਚ ਜੋ ਹੈ ਸਾਡਾ ਨੁਕਸਾਨ ਹੋਇਆ, ਸਾਡੇ ਤੇ ਕਾਟਾਂ ਲੱਗੀਆਂ, ਜੋ ਵੀ ਹੋਇਆ ਸਾਨੂੰ ਉਹਦਾ ਮੁਆਵਜ਼ਾ ਦਿਓ। ਇਹ ਮੰਗ ਪੰਜਾਬ ਦੀ ਨਹੀਂ ਹੈ। ਨਾਲ ਅਸੀਂ ਮੰਗ ਕੀਤੀ ਕਿ ਝੋਨੇ ਦੇ ਸੀਜ਼ਨ ਦੇ ਵਿੱਚ ਅਗਲੀ ਕਿਹੜੀ ਕਿਸਮ ਅਸੀਂ ਬੀਜੀਏ, ਤਾਂ ਜੋ ਪਹਿਲੀ ਵਾਰ ਵਾਂਗ 26 ਝੋਨਾ ਪਹਿਲਾਂ ਲਵਾਤਾ, ਫਿਰ ਇਹਦਾ ਟੋਟਾ ਹੁੰਦਾ, ਇਹ ਘਾਟਾ ਪੈਂਦਾ ਸੈਲਰਾਂ ਵਾਲਿਆਂ ਨੂੰ, ਇਹ ਇਸ ਤਰ੍ਹਾਂ ਹੁੰਦਾ, ਉਸ ਤਰ੍ਹਾਂ ਹੁੰਦਾ, ਫੇਰ ਤਾਂ ਨਹੀਂ ਹੁੰਦਾ ਯਾਰ। ਸਾਨੂੰ ਪਹਿਲਾਂ ਹੁਣੀ ਦੱਸ ਦਿਓ ਅਸੀਂ ਕਿਹੜੀ ਕਿਸਮ ਬੀਜੀਏ। ਨਾਲ ਮੰਗ ਕੀਤੀ ਸੀ ਕਿ ਝੋਨਾ ਸਾਡਾ ਅਗੇਤਾ ਕਰ ਦਿਓ ਥੋੜਾ, ਮੁੜ ਕੇ ਕਹਿ ਦੇਣੇ ਇਹਦਾ ਸੈੱਲ ਹੈ, ਇਹ ਤੁਹਾਡੀ ਪਰਾਲੀ ਦਾ ਮਸਲਾ ਹੈ, ਉਹ ਵੀ ਗੱਲ ਹੋਈ ਕਿ 1 ਜੂਨ ਤੋਂ ਆਪਾਂ ਜਿਹੜਾ ਤੁਹਾਡਾ ਝੋਨੇ ਦਾ ਗੱਲ ਸਾਡੀ ਕਰੋ। ਤੇ ਇਸ ਗੱਲ ਤੇ ਹੰਗਾਰਾ ਵੀ ਉਹਨੇ ਭਰਿਆ ਕਿ ਠੀਕ ਆ ਤੁਹਾਡੀ ਗੱਲ, ਝੋਨਾ ਬਾਹਲਾ ਲੇਟ ਹੋ ਗਿਆ ਤੇ ਇਹਦੇ ਨਾਲ ਨੁਕਸਾਨ ਹੁੰਦਾ। 1 ਜੂਨ ਦੀ ਗੱਲ ਜਿਹੜੀ ਸਰਕਾਰ ਦੇ ਨਾਲ ਉਹ ਵੀ ਜਿਹੜੀ ਹੈਗੀ ਹੈ ਉਹ ਹੋਈ ਹੈ। ਔਰ ਸ਼ਹੀਦ ਪਰਿਵਾਰਾਂ ਦੀ ਗੱਲ ਹੋਈ ਜਿਹੜੀ ਹੁੰਦੀ ਆ ਹਮੇਸ਼ਾ ਕਿ ਪੰਜਾਬ ਦੇ ਜੋ ਪਰਿਵਾਰ ਸ਼ਹੀਦ ਹੋਏ ਆ ਉਹਨਾਂ ਨੂੰ ਨੌਕਰੀਆਂ, ਉਹਨਾਂ ਨੂੰ ਮੁਆਵਜ਼ਾ ਦੇਣਾ, ਇਹ ਸਾਰੀ ਗੱਲ ਇਹ ਪੰਜਾਬ ਦੇ ਨਾਲ ਕਿ ਸੰਬੰਧਿਤ ਮੰਗ ਨਹੀਂ ਹੈ, ਇਹ ਵੀ ਚੱਲੀ ਸਾਰੀ। ਭਾਰਤਮਾਲਾ ਪ੍ਰੋਜੈਕਟ ਜੋ ਇੱਕ ਧਨਾਢਾਂ ਵਾਸਤੇ, ਜੋ ਅੰਬਾਨੀਆਂ ਅਡਾਨੀਆਂ ਵਾਸਤੇ, ਉਹਨਾਂ ਦੇ ਵਪਾਰ ਵਾਸਤੇ ਜੋ ਸੜਕਾਂ ਬਣਾਈਆਂ ਜਾ ਰਹੀਆਂ ਔਰ ਸਾਨੂੰ ਮੂਰਖ ਬਣਾਇਆ ਜਾ, ਜਿਹਦੇ ਤੇ ਉੱਤੇ ਸਾਨੂੰ ਚੜ੍ਹਨ ਦਾ ਸਮਾਂ ਨਹੀਂ ਮਿਲਣਾ, ਸਾਡਾ ਟਰੈਕਟਰ ਉਹਨਾਂ ਰੋਡਾਂ ਤੇ ਨਹੀਂ ਚੱਲਣਾ। ਉਹਦੇ ਬਾਰੇ ਅਸੀਂ ਕਿਹਾ ਵੀ ਇਹਦਾ ਜੋ ਰੇਟ ਦਿੰਦੇ ਆ ਤੁਸੀਂ ਘੱਟੋ ਘੱਟ ਉਹ ਤੁਸੀਂ ਸਰਕਾਰੀ ਰੇਟ ਨਾ, ਜੋ ਮਾਰਕੀਟ ਰੇਟ ਆ 40-40, 50-50 ਲੱਖ ਦਾ ਆਮ ਹੋਇਆ ਪਿਆ, ਉਹਨੂੰ ਆਧਾਰ ਮੰਨ ਕੇ ਉਹਦੇ ਉੱਤੇ ਭੱਤਾ ਦੇ ਕੇ ਉਹਨੂੰ ਕਿੰਨੇ ਗੁਣਾ ਤੁਸੀਂ ਦਿੰਦੇ ਹੋ ਤਾਂ ਜੋ ਅੱਗੇ ਜ਼ਿਮੀਂਦਾਰ ਜਾ ਕੇ ਕੁਝ ਕਰ ਲਵੇ, ਇਹ ਤੁਸੀਂ ਕਰੋ। ਕਿ ਸਰਕਾਰਾਂ ਨੇ ਇਹਨਾਂ ਨੇ ਨਹੀਂ ਕਰਨਾ, ਇਹਨਾਂ ਦਾ ਮਸਲਾ ਕੀ ਹੈ ਨਹੀਂ ਹੈ। ਸੋ ਉਹ ਅਸੀਂ ਗੱਲ ਉਹਨਾਂ ਦੇ ਨਾਲ ਕੀਤੀ ਹੈ। ਆ ਨਕਲੀ ਖਾਦਾਂ ਬੀਜਾਂ ਦਾ ਕਿੰਨਾ ਬੁਰਾ ਹਾਲ ਹੈ, ਕਦੇ ਸੁਣਿਆ ਕਿਸੇ ਏਜੰਸੀ ਨੂੰ, ਕਿਸੇ ਕੰਪਨੀ ਨੂੰ ਕੋਈ ਸਜ਼ਾ ਹੋਈ ਹੈ ਜਾਂ ਉਹਨੂੰ ਮੁਆਵਜ਼ਾ ਪਿਆ ਹੋਵੇ ਕਿ ਤੂੰ ਜ਼ਿਮੀਂਦਾਰ ਦਾ ਇੰਨਾ ਨੁਕਸਾਨ ਕੀਤਾ ਹੈਗਾ, ਤੂੰ ਉਹਦਾ ਭਰਪਾਈ ਤੂੰ ਕਰਨੀ ਹੈ, ਉਸ ਕੰਪਨੀ ਵਾਲੇ ਨੇ ਕਰਨੀ ਹੈ। ਇਹ ਸਾਰੀਆਂ ਮੰਗਾਂ ਜੋ ਹੈ ਭਰਾਵੋ ਤੁਹਾਡੇ ਨਾਲ ਸੰਬੰਧਿਤ ਹੈ, ਤੁਹਾਡੇ ਪੰਜਾਬ ਦੇ ਨਾਲ ਸੰਬੰਧਿਤ ਹੈ। ਐਮਐਲਏ ਸਾਹਿਬ, ਜੋ ਮੈਂ ਗੱਲ ਕਰ ਲਾਂ ਵੀ ਆ ਮਿੱਲ ਦੀ ਗੱਲ ਚੱਲਦੀ ਸੀ, ਗੁਰਦੇਵ ਸਿੰਘ ਸੇਖੋਂ ਜਦ ਭੁੱਖ ਹੜਤਾਲ ਤੇ ਬੈਠਾ ਸੀ, ਆਪਣੀਆਂ ਜਥੇਬੰਦੀਆਂ ਵੀ, ਸਾਡੀ ਜਥੇਬੰਦੀ ਵੀ ਭੁੱਖ ਹੜਤਾਲ ਦੇ ਨਾਲ ਬੈਠੀ ਸੀ, ਮਰਨ ਵਰਤ ਤੇ ਬੈਠਾ ਸੀ। ਹੁਣ ਉਸ ਤੋਂ ਬਾਅਦ ਤਾਂ ਚੇਤਾ ਨਹੀਂ ਆ ਵੀ ਸਾਡਾ ਮਿੱਲ ਚਲੀ ਗਈ ਜਾਂ ਅਸੀਂ ਮਿੱਲ ਲਵਾਉਣੀ ਹੈ। ਕਿੰਨੇ ਧਰਨੇ ਅਸੀਂ ਆਪਾਂ ਆਪਣੀ ਗੱਲ ਕਰੀਏ, ਚਾਹੇ ਕੋਈ ਕੁਲਤਾਰ ਸਿੰਘ ਸੰਧਵਾਂ ਹੈ, ਚਾਹੇ ਗੁਰਦੇਵ ਸਿੰਘ ਸੇਖੋਂ ਹੈ, ਆਪਣੀਆਂ ਸਾਰੀਆਂ ਜਥੇਬੰਦੀਆਂ ਕਿੰਨੇ ਧਰਨਿਆਂ ਦੇ ਨਾਲ ਬੈਠੇ ਰਹੇ ਆ। ਇਹਨਾਂ ਦਾ ਫਰਜ਼ ਬਣਦਾ ਜਦੋਂ ਧਰਨਾ ਲੱਗਦਾ ਵਿੱਚ ਆ ਕੇ ਬੈਠ ਜਾਣ। ਅਸੀਂ ਧਰਨਿਆਂ ਦੇ ਵਿੱਚੋਂ ਨਿਕਲੀਆਂ, ਤੁਸੀਂ ਸਾਨੂੰ ਬਣਾਇਆ, ਇਹਨਾਂ ਧਰਨਿਆਂ ਕਰਕੇ ਸਾਡੀ ਸਰਕਾਰ ਆਈ ਹੈ। ਉਹ ਕਹਿੰਦੇ ਧਰਨੇ ਮਾੜੇ ਆ। ਸੋ ਭਰਾਵੋ, ਜਿਸ ਤਰ੍ਹਾਂ ਪਹਿਲਾਂ ਕਿਹਾ ਗਿਆ, ਇੱਕ ਬਹੁਤ ਵੱਡਾ ਚੈਲੰਜ ਹੈ, ਇੱਕ ਪੱਗ ਦੀ ਗੱਲ ਹੈ। ਸਾਨੂੰ ਚੈਲੰਜ ਕਰਕੇ ਭੱਜਿਆ ਮੁੱਖ ਮੰਤਰੀ। ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ 15 ਤਰੀਕ ਦੀ ਫਿਰ ਮੀਟਿੰਗ ਐਸਕੇਐਮ ਦੀ, ਉਸ ਤੋਂ ਬਾਅਦ ਜੇ ਕੋਈ ਗੱਲ ਨਾ ਚੱਲੀ, ਜੇ ਮੁੱਖ ਮੰਤਰੀ ਨੇ ਕੋਈ ਲੜ ਨਾ ਫੜਾਇਆ, ਤਾਂ 15 ਤਰੀਕ ਨੂੰ ਜਿਹੜਾ ਐਸਕੇਐਮ ਬਹੁਤ ਵੱਡਾ ਫੈਸਲਾ ਦੁਬਾਰਾ ਫੇਰ ਲੈ ਸਕਦਾ ਹੈ, ਤਾਂ ਜੋ ਬਹੁਤ ਵੱਡੀ ਮੁਹਿੰਮ ਇੱਕ, ਮੈਂ ਤਾਂ ਉਸ ਤਰ੍ਹਾਂ ਦਾ ਹੀ ਅੰਦੋਲਨ ਪੰਜਾਬ ਦੇ ਵਿੱਚ ਬਣ ਜਾਣਾ ਹੈ, ਜਿਸ ਤਰ੍ਹਾਂ ਦਾ ਦਿੱਲੀ ਦੇ ਵਿੱਚ ਬਣਿਆ ਸੀ। ਸਰਕਾਰ ਨੇ ਮਾਹੌਲ ਹੀ ਐਸਾ, ਗੱਲਬਾਤ ਹੀ ਐਸੀ ਚਲਾਤੀ, ਚਿਣਗ ਹੀ ਐਸੀ ਚੜ੍ਹਤੀ, ਸਾਨੂੰ ਚੈਲੰਜ ਹੀ ਇਸ ਤਰ੍ਹਾਂ ਦਾ ਕਰਤਾ। ਹਰ ਬੰਦਾ ਇਸ ਨੂੰ ਸੋਚਦਾ ਹੈਗਾ। ਇਹ ਤਾਂ ਇੱਕ ਪੱਗ ਨੂੰ ਹੱਥ ਪਾਉਣ ਵਾਲੀ ਗੱਲ ਹੈ। ਜਿਹੜੀ ਸਰਕਾਰ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਕਹਾਉਂਦੀ ਸੀ, ਉਹਨੇ ਜੋ ਕੁਝ ਕੀਤਾ, ਪਹਿਲੀਆਂ ਸਰਕਾਰਾਂ ਠੀਕ ਆ, ਸਾਨੂੰ ਉਜਾੜਤਾ, ਕੁਝ ਨਹੀਂ ਕੀਤਾ, ਨਾ ਅਕਾਲੀਆਂ ਨੇ ਕੀਤਾ, ਨਾ ਕਾਂਗਰਸ ਨੇ ਕੀਤਾ। ਉਮੀਦਾਂ ਸੀ, 92 94 ਬਣਾਤੇ ਇਹਨਾਂ ਦੇ। ਉਮੀਦ ਸੀ ਕਿ ਇੱਕ ਆਮ ਲੋਕਾਂ ਚੋਂ ਨਿਕਲੀ ਸਰਕਾਰ, ਆਮ ਲੋਕਾਂ ਦੇ ਜੀਵਨ ਦਾ ਪਤਾ ਹੈ, ਪਰ ਇਹ ਤਾਂ ਉਹਨਾਂ ਤੋਂ ਅੱਗੇ ਨਿਕਲੇ। ਇਹ ਤਾਂ ਚੈਲੰਜ ਕਰਨ ਲੱਗ ਪਏ। ਇਹ ਤਾਂ ਉਹਨਾਂ ਨੇ ਜਾ ਕੇ ਭਾਰਤੀ ਜਨਤਾ ਪਾਰਟੀਆਂ ਨਾਲ, ਕੇਂਦਰ ਦੀ ਸਰਕਾਰ ਦੇ ਨਾਲ ਜਾ ਕੇ ਉਹਨਾਂ ਦੇ ਇਸ਼ਾਰਿਆਂ ਤੇ ਚੱਲਣ ਲੱਗ ਪਏ। ਸੋ ਆਪਾਂ ਤੁਹਾਨੂੰ ਭਰਾਵੋ ਚੈਲੰਜ ਹੈ, ਤਕੜੇ ਹੋ ਜਾਓ, ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ। ਪਾਰਟੀ ਕਿਸੇ 'ਚ ਕੋਈ ਕੰਮ ਕਰਦਾ ਹੈ, ਪਰ ਜਿੱਥੇ ਕਿੱਤੇ ਦੀ ਗੱਲ ਆ ਜਾਂਦੀ ਹੈ, ਜਿੱਥੇ ਕਿਸਾਨੀ ਦੀ ਗੱਲ ਆ ਜਾਂਦੀ ਹੈ, ਜਿੱਥੇ ਮਜ਼ਦੂਰਾਂ ਦੀ ਗੱਲ ਆ ਜਾਂਦੀ ਹੈ, ਉੱਥੇ ਸਾਨੂੰ ਖੜੇ ਹੋਣਾ ਚਾਹੀਦਾ, ਚੈਲੰਜ ਕਬੂਲਣਾ ਚਾਹੀਦਾ ਹੈਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਪ੍ਰੋਗਰਾਮ ਤੁਹਾਡੇ ਸਿਰ ਤੇ ਆਪਾਂ ਫੇਰ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿੰਦਰ ਸਿੰਘ ਜੀ ਗੋਲੇਵਾਲਾ। ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਕਿਸੇ ਨੇ ਜਾਣਾ ਨਹੀਂ, ਆਪਾਂ 3 ਵਜੇ ਤੱਕ।